ਆ ਜੱਗ ਵਿੱਚ ਭੁੱਲ ਗਿਆ ਜੀ ਗਫਲਤਾ ਜ਼ਿਆਦਾ, ਕਰਿਆ ਜੋ ਵਾਦਾ, ਫੀਮ ਖਾ ਗੁੜ ਕੇ ਕਰੀ ਜਾਵੇ ਜੁੜ ਕੇ, ਮਾਰਦੇ ਜਕੜਾਂ ਪੌੜੇ ਵੱਢਦੇ, ਉਹਦਾ ਨਾਂ ਨਾ ਜਪਦੇ ਜੀ। ਜਿਹੜਾ ਦਾ ਟੁਕਰ ਕਰਨ ਨਾ ਸ਼ੁਕਰ, ਬੁਰੀ ਕਰ ਕਰਦੇ ਭਲੇ ਕੰਮ ਛੱਡ ਦੇ।
ਉਹ ਲੋਕ ਪੜਦੇ ਸ਼ਰਾਬਾਂ ਨੇ, ਕੰਮ ਨਾ ਸਾਰੂ ਪਾਵਦੇ, ਖੌਰੂ ਹੱਥਾਂ ਵਿੱਚ ਡਾਂਗਾ ਮਾਰਦੇ, ਚਾਂਗਾ ਮਾਰਦੇ, ਚਾਂਗਾ ਸਾਂਭਲੇ ਪਿਓ ਨੇ ਮਾਰਦੇ ਚਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਾਲਿਆ ਬੰਦਾ ਕਿੱਡਾ ਕਮਲਾ।
ਆ ਜੱਗ ਵਿੱਚ ਭੁੱਲ ਗਿਆ ਜੀ ਗਫਲਤਾ ਜ਼ਿਆਦਾ, ਕਰਿਆ ਜੋ ਵਾਦਾ, ਫੀਮ ਖਾ ਗੁੜ ਕੇ ਕਰੀ ਜਾਵੇ ਜੁੜ ਕੇ, ਮਾਰਦੇ ਜਕੜਾਂ ਪੌੜੇ ਵੱਢਦੇ, ਉਹਦਾ ਨਾਂ ਨਾ ਜਪਦੇ ਜੀ। ਜਿਹੜਾ ਦਾ ਟੁਕਰ ਕਰਨ ਨਾ ਸ਼ੁਕਰ, ਬੁਰੀ ਕਰ ਕਰਦੇ ਭਲੇ ਕੰਮ ਛੱਡ ਦੇ।
ਉਹ ਲੋਕ ਪੜਦੇ ਸ਼ਰਾਬਾਂ ਨੇ, ਕੰਮ ਨਾ ਸੌ ਪਾਵਦੇ, ਖੌਰੂ ਹੱਥਾਂ ਵਿੱਚ ਡਾਂਗਾ ਮਾਰਦੇ, ਚਾਂਗਾ ਚਾੜ ਲੈ ਪਿਓ ਨੇ ਜਮਾ ਕੇ ਚਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਾਲਿਆ ਬੰਦਾ ਕਿੱਡਾ ਕਮਲਾ।
ਚਾ ਚੜੇ ਮਰਬਿਆਂ ਦੇ, ਚਾ ਚੜੇ ਮਰਬਿਆਂ ਦੇ, ਕਣਕ ਪਈ ਘਰ ਮੇ ਖਿੜੇ, ਖਿਤ ਨਰਮੇ ਝਾੜਦੇ, ਝੋਨਾ ਪੀੜਦੇ, ਪੋਨਾ ਮਸ਼ੀਨਾਂ ਲੱਗੀਆਂ ਘਰੇ ਖੰਡ ਬਣਦੀ ਪਈਆਂ ਧਾਂਗਾਂ ਲੱਗੀਆਂ ਜੀ, ਸ਼ੱਕਰ ਗੁੜ ਗੋਰੇ ਭਰੇ ਪੈ ਬੋਰ, ਅਜੇ ਨਹੀਂ ਬੁੱਝਦੀ ਤਰਸ਼ਨਾ ਮਨ ਦੀ।
ਉਹ ਚੌੜਾ ਗੇਟ ਹਵੇਲੀ ਦਾ, ਮਕਾਨ ਦੋ ਮੰਜ਼ਲੇ ਚ ਬਾਰੇ ਸਜਲੇ ਚ ਕਾਨੂੰ ਚੁੱਕਦੇ, ਬੈਠਕਾਂ ਪੱਕੀਆਂ ਪਕਾ ਜਿਆ ਥਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਾਲਿਆ ਬੰਦਾ ਕਿੱਡਾ ਕਮਲਾ।
ਰਹਿ ਹਿੜਕ ਵਛੇਰੇ ਦੀ ਮੱਝਾਂ ਦੇ ਗਾਵਾਂ ਉਬਲਦੀਆਂ ਚਾਵਾਂ ਰਿੜਕਦੇ, ਮੱਖਣੀ ਮੰਡਿਆਂ ਦੇ ਰੱਖਣੀ ਮਲਾਈਆਂ ਖਾਂਦੇ, ਕੱਚਾ ਦੁੱਧ ਪੀਂਦੇ। ਰਹਿ ਹਿਣਕ ਵਛੇਰੇ ਦੀ ਮੱਝਾਂ ਤੇ ਗਾਵਾਂ ਉਬਲਦੀਆਂ ਚਾਵਾਂ ਰਿੜਕਦੇ, ਮੱਖਣੀ ਮੰਡਿਆਂ ਤੇ ਰੱਖਣੀ ਮਲਾਈਆਂ ਖਾਂਦੇ, ਕੱਚਾ ਦੁੱਧ ਪੀਂਦੇ। ਸੋਰੀ ਅੱਖ ਨਾ ਖੁੱਲਦੀ ਜੀ, ਪਾਲਦਾ ਸਭ ਨੂੰ ਧਿਆਲਵਾ ਰੱਬ ਨੂੰ, ਜਾਗ ਕੇ ਤੜਕੇ ਕਮਲੀਏ ਨੀਂਦੇ।
ਉਹ ਚਿਤ ਕਰੇ ਸੈਰ ਨੂੰ ਜੀ, ਲੱਗੇ ਵੇ ਬਾਗ ਕੋਲ ਦੇ ਰਾਗ ਮੋਤੀਆ ਮਹਿਕੇ ਮੂੜੇ ਤੇ ਬਹਿ ਕੇ ਮੇਜ਼ ਤੇ ਧਰ ਲਿਆ ਫੁੱਲਾਂ ਦਾ ਗਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਾਲਿਆ ਬੰਦਾ ਕਿੱਡਾ ਕਮਲਾ।
ਕਰੇ ਕਹਿ ਕਿੰਗਰਿਆਂ ਨੂੰ ਕਦੀ ਗੜ ਨੇਲਾਂ ਚੜਾਈਆਂ ਵੇਲਾ, ਮਹਿਫਲਾਂ ਲੱਗੀਆਂ ਭਜਾਉਂਦੇ ਬੱਗੀਆਂ, ਸ਼ਹਿਰ ਵਿੱਚ ਜਾ ਕੇ ਸਨੇਮਾ ਵੇਂਦੇ। ਉਦੋਂ ਹਸ਼ਰ ਦਿਹਾੜੇ ਨੂੰ, ਹਸ਼ਰ ਦਿਹਾੜੇ ਨੂੰ ਪਹੁੰਚ ਗਏ ਤੁਰ ਜਾਂ ਅਗਨ ਜਿਹੀਆਂ ਗੁਰਜਾਂ ਉੱਡਣ ਪਰ ਚਾਂਡੇ ਸੋਲ ਜਿਹੀ ਦੇਹ ਦੇ।
ਮੌਜਾਂ ਲੈਣ ਜਨਾਨੇ ਜੀ, ਦੋ ਦੋ ਸੂਟ ਬਦਲੇ ਅਤਰ ਵਿੱਚ ਮਦਲੇ ਸੋਨੇ ਦਾ ਜੋਰ, ਰੇਸ਼ਮੀ ਤਿਓਰ ਹਲੇ ਸਰਦਾਰ ਦੀ ਬੱਗਦਾ ਸ਼ਮਲਾ। ਕਦੇ ਕਰੇ ਹੰਕਾਰਿਆ ਨਾ, ਅੱਗੇ ਦਾ ਫਿਕਰ ਸੱਚੇ ਦਾ ਜ਼ਿਕਰ, ਲੋਭ ਨੇ ਛਾਲਿਆ ਬੰਦਾ ਕਿੱਡਾ ਕਮਲਾ।
ਫਿਰ ਬਾਬੂ ਫੁੱਲਿਆ ਫਿਰਦਾ ਜੀ।
ਬਾਬੂ ਫੁੱਲਿਆ ਫਿਰਦਾ ਜੀ, ਧੰਨਾਂ ਦੇ ਚਾਜ ਵੇਖਦਾ ਨਾਚ ਸਾਜ ਜੈ ਵੱਜਦੇ ਗਵਈਏ ਗਾਇਦੇ ਮਿਉਣ ਨਾ ਨੋਟ ਫਰੇਵਾ ਚੜ ਗਿਆ। ਲਲਕਾਰੇ ਮਾਰਦਾ ਜੀ, ਲਲਕਾਰੇ ਮਾਰਦਾ ਜੀ, ਮੇਰੇ ਜਿਸ ਕੌਣ ਆਕੜੀ ਧੌਣ ਕਰਨ ਵਾਲਾ ਮੈਨੂੰ ਵਾੜ ਵਿੱਚ ਵੜ ਗਿਆ।
ਤੈਨੂੰ ਗਜੀਆਂ ਪੈਣਗੀਆਂ, ਫੜੂ ਜਮਰਾਜ ਚਿੜੀ ਜਾਂ ਬਾਜ ਪਕੜ ਗਲ ਦਬਲੂ ਹੱਡਾਂ ਨੂੰ ਜਬਲੂ ਜਦ ਹੋ ਗਿਆ ਮੌਤ ਦਾ ਹਮਲਾ। ਮੌਜਾਂ ਲੈਣ ਜਨਾਨੇ ਦੀ ਗਜੀਆਂ ਪੈਣਗੀਆਂ, ਫੜੂ ਜਮਰਾਜ ਚਿੜੀ ਜੋ ਬਾਜ ਪਕੜ ਗਲ ਦਬਲੂ ਹੱਡਾਂ ਨੂੰ ਜਬਲੂ ਜਦ ਹੋ ਗਿਆ ਮੌਤ ਦਾ ਹਮਲਾ। ਕਦੇ ਕਰੇ ਹੰਕਾਰੇ ਨਾ
ਅੱਗੇ ਦਾ ਫਿਕਰ ਸੱਚੇ ਦਾ।